ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਵਿੱਚ ਰੈਲੀ ਹੋਣ ਜਾ ਰਹੀ ਹੈ ਕਾਂਗਰਸ ਦੀ ਨਰੇਗਾ ਵਰਕਰਾਂ ਦੇ ਹੱਕ ਤੇ ਮੋਦੀ ਸਰਕਾਰ ਦੇ ਖਿਲਾਫ। ਸੌ ਏਕੜ ਦੇ ਵਿੱਚ ਮੰਡੀ ਤੇ ਕਾਂਗਰਸ ਵੱਲੋਂ ਰੈਲੀ ਇੰਚਾਰਜ ਵੀ ਲਗਾਏ ਗਏ ਨੇ ਤੇ ਜ਼ਿਲ੍ਹਾ ਪ੍ਰਧਾਨ ਵੀ ਪਹੁੰਚੇ ਹੋਏ ਨੇ ਤੇ ਸਾਬਕਾ ਕੈਬਨਿਟ ਮੰਤਰੀ ਬਿਲਕੁਲ ਨਾਭਾ ਦੇ ਵਿੱਚ।
ਉਹਨੂੰ ਵਾਪਸ ਕਰਾਉਣ ਵਾਸਤੇ ਗਰੀਬਾਂ ਦੇ ਹੱਕ ਦੇ ਵਿੱਚ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਰਾਹੁਲ ਗਾਂਧੀ, ਖੜਗੇ ਸਾਹਿਬ ਦੀ ਅਗਵਾਈ ਦੇ ਵਿੱਚ ਪੂਰੇ ਦੇਸ਼ 'ਚ ਰੈਲੀਆਂ ਕੀਤੀਆਂ ਜਾ ਰਹੀਆਂ। ਤਾਂ
ਮਨਰੇਗਾ ਬਚਾਓ ਸੰਗਰਾਮ ਦੇ ਤਹਿਤ ਜਿਹੜੀ ਇਹ ਮੁਹਿੰਮ ਚੱਲੀ ਹੈ, ਤੁਸੀਂ ਦੇਖਿਆ ਕਿ ਸਾਰੇ ਪੰਜਾਬ ਦੇ ਵਿੱਚ ਰਿਕਾਰਡ ਤੋੜ ਇਕੱਠ ਹੋਏ ਨੇ।
ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ, ਰੈਲੀਆਂ ਦੇ ਪ੍ਰਬੰਧ ਤੁਸੀਂ ਵੇਖਣੇ ਨੇ।
ਅੱਜ ਸਰਦਾਰ ਸਾਧੂ ਸਿੰਘ ਧਰਮਸੋਤ ਦੀ ਅਗਵਾਈ ਵਿੱਚ ਮੀਟਿੰਗ ਦੀਆਂ ਤਿਆਰੀਆਂ ਸੰਬੰਧੀ ਸਾਰੇ ਵਿਚਾਰ ਵਟਾਂਦਰਾ ਕੀਤਾ ਗਿਆ।
ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਵਿੱਚ ਰੈਲੀ ਹੋਣ ਜਾ ਰਹੀ ਹੈ ਕਾਂਗਰਸ ਦੀ ਨਰੇਗਾ ਵਰਕਰਾਂ ਦੇ ਹੱਕ ਤੇ ਮੋਦੀ ਸਰਕਾਰ ਦੇ ਖਿਲਾਫ। ਸੌ ਏਕੜ ਦੇ ਵਿੱਚ ਮੰਡੀ ਤੇ ਕਾਂਗਰਸ ਵੱਲੋਂ ਰੈਲੀ ਇੰਚਾਰਜ ਵੀ ਲਗਾਏ ਗਏ ਨੇ ਤੇ ਜ਼ਿਲ੍ਹਾ ਪ੍ਰਧਾਨ ਵੀ ਪਹੁੰਚੇ ਹੋਏ ਨੇ ਤੇ ਸਾਬਕਾ ਕੈਬਨਿਟ ਮੰਤਰੀ ਬਿਲਕੁਲ ਨਾਭਾ ਦੇ ਵਿੱਚ ਪਹੁੰਚੇ ਹੋਏ ਨੇ। ਮੀਟਿੰਗ ਕੀਤੀ ਆ ਉਸ ਰੈਲੀ ਨੂੰ ਲੈ ਕੇ ਜੋ ਕਿ ਬੀਜੇਪੀ ਕੇਂਦਰ ਵੱਲੋਂ ਨਰੇਗਾ ਵਰਕਰਾਂ ਦਾ ਧੱਕਾ ਕੀਤਾ ਗਿਆ, ਉਹਦਾ ਮੂੰਹ ਤੋੜਵਾਂ ਜਵਾਬ ਆ ਜਿਹੜਾ ਉਹ ਗਿਆਰਾਂ ਫਰਵਰੀ ਨੂੰ ਭਾਦਸੋਂ ਦੇ ਵਿੱਚ ਦਿੱਤਾ ਜਾਵੇਗਾ। ਵੱਡੀ ਵਿਸ਼ਾਲ ਰੈਲੀ ਹੋਣ ਜਾ ਰਹੀ ਹੈ, ਗੱਲਬਾਤ ਕਰਾਂਗੇ ਸਾਬਕਾ ਮੰਤਰੀ ਨਾਲ। ਮੰਤਰੀ ਸਾਹਿਬ ਕਹਿੰਦੇ ਵਿਸ਼ਾਲ ਰੈਲੀ ਆ, ਸੌ ਏਕੜ ਦੇ ਵਿੱਚ ਮੰਡੀ ਹੋਵੇ, ਬਹੁਤ ਵੱਡਾ ਇਕੱਠ ਹੋਣ ਜਾ ਰਿਹਾ।
ਬਿਲਕੁਲ ਤੁਸੀਂ ਠੀਕ ਕਿਹਾ ਮਾਨ ਸਾਹਿਬ, ਪੂਰੇ ਹਿੰਦੁਸਤਾਨ ਦੇ ਵਿੱਚ ਗਰੀਬਾਂ ਨਾਲ ਖੜਨ ਵਾਲੀ ਪਾਰਟੀ ਕਾਂਗਰਸ ਪਾਰਟੀ ਨੇ ਜਿਹੜਾ ਬੀਜੇਪੀ ਦੀ ਮੋਦੀ ਦੀ ਸਰਕਾਰ ਨੇ ਮਨਰੇਗਾ ਸਕੀਮ ਦੇ ਖਿਲਾਫ ਕਾਲਾ ਕਾਨੂੰਨ ਲਿਆਂਦਾ, ਉਹਨੂੰ ਵਾਪਸ ਕਰਾਉਣ ਵਾਸਤੇ ਗਰੀਬਾਂ ਦੇ ਹੱਕ ਦੇ ਵਿੱਚ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਰਾਹੁਲ ਗਾਂਧੀ, ਖੜਗੇ ਸਾਹਿਬ ਦੀ ਅਗਵਾਈ ਦੇ ਵਿੱਚ ਪੂਰੇ ਦੇਸ਼ 'ਚ ਰੈਲੀਆਂ ਕੀਤੀਆਂ ਜਾ ਰਹੀਆਂ ਤਾਂ ਕਿ ਕਾਲਾ ਕਾਨੂੰਨ ਵਾਪਸ ਕੀਤਾ ਜਾਵੇ, ਤਾਂ ਜਿਹੜੇ ਸਾਡੇ ਬੇਰੁਜ਼ਗਾਰ ਬਜ਼ੁਰਗ ਨੇ, ਮਾਤਾਵਾਂ ਨੇ, ਭੈਣਾਂ ਨੇ, ਬੱਚੀਆਂ ਨੇ, ਉਹ ਆਪਣੇ ਪਿੰਡਾਂ 'ਚ ਪੰਚਾਇਤਾਂ ਦੇ ਰਾਹੀਂ ਪਹਿਲਾਂ ਵਾਂਗੂ ਆਪਣਾ ਕੰਮ ਲੈ ਕੇ ਕਰਕੇ ਆਪਣਾ ਗੁਜ਼ਾਰਾ ਕਰ ਸਕਣ। ਔਰ ਮੋਦੀ ਸਰਕਾਰ ਨੇ ਗਰੀਬ ਦੇ ਪੇਟ ਤੇ ਲੱਤ ਮਾਰੀ ਹੈ, ਇਹਨੂੰ ਵਾਪਸ ਕਰਾਉਣ ਲਈ ਦਿਨ ਰਾਤ ਜਿਵੇਂ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ, ਸਰਦਾਰ ਪ੍ਰਤਾਪ ਸਿੰਘ ਬਾਜਵਾ ਐਲਓਪੀ ਜੀ, ਸਾਰੇ ਕਾਂਗਰਸ ਪਾਰਟੀ ਦੇ ਲੀਡਰ ਉਹਨਾਂ ਦੇ ਨਾਲ ਰਲ ਕੇ ਪੰਜਾਬ ਦੇ ਕੋਨੇ-ਕੋਨੇ ਜਾ ਰਹੇ ਨੇ। ਉਸੇ ਤਹਿਤ ਨਾਭੇ ਹਲਕੇ ਦੀ ਰੈਲੀ ਵੀ ਜਿਹੜਾ ਸਿਆਪਾ ਹੈ, ਸਿਆਪਾ ਮੈਂ ਕਹਾਂਗਾ ਕਿ ਜਿਹੜਾ ਗਰੀਬਾਂ ਦੇ ਹੱਕ 'ਚ ਅਸੀਂ ਉਹਦੇ ਸੈਂਟਰ ਦੀ ਸਰਕਾਰ ਦੇ ਖਿਲਾਫ ਕਰ ਰਹੇ ਹਾਂ, ਬਹੁਤ ਵੱਡੇ ਪੱਧਰ ਤੇ ਕਾਂਗਰਸ ਪਾਰਟੀ ਦੇ ਦ੍ਰਿੜ ਇਰਾਦੇ ਨਾਲ ਚੱਲੇ ਹੋਏ ਵਰਕਰ ਆਉਣਗੇ ਔਰ ਰੈਲੀ ਦੇ ਵਿੱਚ ਸ਼ਮੂਲੀਅਤ ਕਰਨਗੇ।
ਹੂੰ ਬਿਲਕੁਲ, ਕਿੰਨਾ ਇਕੱਠ ਉਮੀਦਾਂ ਤੋਂ ਵੱਧ ਹੋ ਸਕਦਾ ਇਕੱਠ ਕਹਿੰਦੇ?
ਬਸ ਮੈਨੂੰ ਇੰਨਾ ਕੁ ਲੱਗਦਾ ਕਿ ਤੁਸੀਂ ਜਿੱਥੇ ਤੱਕ ਦੇਖੋਗੇ ਤੁਹਾਡੀ ਨਿਗਾਹ ਥੱਕ ਜਾਏਗੀ, ਇਕੱਠ ਨਹੀਂ ਹਟੇਗਾ ਦੇਖਣ ਨੂੰ ਤੁਹਾਨੂੰ।
ਹੂੰ, ਬਿਲਕੁਲ। ਰੰਧਾਵਾ ਸਾਹਿਬ, ਤੁਹਾਨੂੰ ਵੀ ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਤੁਸੀਂ ਵੀ ਅੱਜ ਨਾਭਾ ਦੇ ਵਿੱਚ ਪਹੁੰਚੇ ਹੋ, ਮੀਟਿੰਗ ਕੀਤੀ ਹੈ।
ਮਨਰੇਗਾ ਬਚਾਓ ਸੰਗਰਾਮ ਦੇ ਤਹਿਤ ਜਿਹੜੀ ਇਹ ਮੁਹਿੰਮ ਚੱਲੀ ਹੈ, ਤੁਸੀਂ ਦੇਖਿਆ ਕਿ ਸਾਰੇ ਪੰਜਾਬ ਦੇ ਵਿੱਚ ਰਿਕਾਰਡ ਤੋੜ ਇਕੱਠ ਹੋਏ ਨੇ ਇਹ ਰੈਲੀਆਂ ਦੇ ਲਈ। ਹੁਣ ਸਾਡੀ ਗਿਆਰਾਂ ਤਰੀਕ ਨੂੰ ਜਿਹੜੀ ਨਾਭਾ 'ਚ ਰੈਲੀ ਰੱਖੀ ਗਈ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪੰਜਾਬ ਦਾ ਜਿਹੜਾ ਇੱਕ ਭਾਈਚਾਰਾ ਹੈ, ਇੱਕ ਗਰੀਬ ਭਾਈਚਾਰਾ, ਜਿਹੜੇ ਕਿ ਮਨਰੇਗਾ ਦਾ ਜਿਨ੍ਹਾਂ ਨੂੰ ਕੰਮ ਮਿਲਦਾ ਸੀ, ਜਿਨ੍ਹਾਂ ਦੇ ਜੌਬ ਕਾਰਡ ਬਣੇ ਸੀ, ਉਹਨਾਂ ਨੂੰ ਇੱਕ ਈਜ਼ੀ ਲੱਗਦਾ ਸੀ ਕਿ ਆਪਣੇ ਘਰ ਦੇ ਨੇੜੇ ਉਹਨਾਂ ਨੂੰ ਕੰਮ ਮਿਲਦਾ ਸੀ, ਪਰਿਵਾਰ ਨਹੀਂ ਛੱਡਦੇ ਸੀ, ਬੱਚੇ ਨਹੀਂ ਛੱਡਦੇ ਸੀ, ਪਿੰਡ 'ਚ ਹੀ ਪੰਚਾਇਤ ਦੇ ਥਰੂ ਕੰਮ ਮਿਲਦਾ ਸੀ। ਇਹਦੇ ਨਾਲ ਪੰਚਾਇਤਾਂ ਵੀ ਕਮਜ਼ੋਰ ਹੋਈਆਂ ਨੇ। ਸੋ ਇਹ ਰੈਲੀ ਦੇ ਵਿੱਚ ਵੱਧ ਚੜ੍ਹ ਕੇ ਲੋਕ ਹਿੱਸਾ ਲੈਣਗੇ। ਸਾਰੇ ਕਿਸਾਨ ਮਜ਼ਦੂਰ ਏਕਤਾ, ਅਸੀਂ ਨਾਅਰੇ ਵੀ ਲਾਏ ਸਾਰੀਆਂ ਰੈਲੀਆਂ 'ਚ। ਇਹ ਸਾਰੇ ਇਕੱਠੇ ਹੋ ਕੇ ਜਿਹੜੀ ਰੈਲੀ ਹੋਣ ਜਾ ਰਹੀ ਹੈ ਇੱਕ ਗਰੀਬਾਂ ਦੇ ਹੱਕ 'ਚ, ਮਨਰੇਗਾ ਬਚਾਓ ਜਿਹੜਾ ਸੰਗਰਾਮ ਦਾ ਨਾਮ ਦਿੱਤਾ ਗਿਆ ਇਸ ਮੁਹਿੰਮ ਨੂੰ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਉਹਦੇ ਵਿੱਚ ਆਪ ਵਿਸ਼ੇਸ਼ ਤੌਰ ਤੇ ਸਾਡੇ ਪੰਜਾਬ ਮਾਮਲਿਆਂ ਦੇ ਇੰਚਾਰਜ ਸਾਬਕਾ ਸੀਐਮ ਛੱਤੀਸਗੜ੍ਹ ਸ਼੍ਰੀ ਭੁਪੇਸ਼ ਬਘੇਲ ਜੀ, ਸਾਡੇ ਪੀਸੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਤੇ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਸਮੁੱਚੇ ਅਹੁਦੇਦਾਰ ਸਾਹਿਬਾਨ, ਪੂਰੇ ਨਾਭਾ ਦੇ ਵਰਕਰ ਸਾਹਿਬਾਨ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣਗੇ ਤੇ ਸਾਨੂੰ ਪੂਰਨ ਉਮੀਦ ਹੈ ਵੀ ਇਹ ਰਿਕਾਰਡ ਤੋੜ ਜਿਹੜਾ ਇਕੱਠ ਹੋਊਗਾ ਤੇ ਇੱਕ ਇਤਿਹਾਸਿਕ ਰੈਲੀ ਬਣ ਕੇ ਰਹੂਗੀ।
ਬਿਲਕੁਲ, ਇੱਕ ਕੰਮ ਦੋ ਕਾਜ ਕਹਿੰਦੇ ਨੇ, ਹਨਾ, ਤੇ ਨਾਲੇ ਸਤਾਈ ਦੀ ਤਿਆਰੀ ਤੇ ਨਾਲੇ ਰੈਲੀ ਵੀ।
ਦੇਖੋ ਜੀ, ਸਤਾਈ ਦੀ ਤਿਆਰੀ ਤਾਂ ਅਸੀਂ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਆਮ ਆਦਮੀ ਪਾਰਟੀ ਜਿੱਦਣ ਦੀ ਆਈ ਹੈ ਉਸੇ ਦਿਨ ਤੋਂ ਮੈਂ ਤਾਂ ਪਟਿਆਲੇ ਐਸਐਸਪੀ ਸਾਹਿਬ ਨੂੰ ਕਹਿ ਕੇ ਆਈ ਸੀ ਕਿ ਪਹਿਲੇ ਦਿਨ ਤੋਂ ਅਸੀਂ ਧਰਨਾ ਲਾ ਰਹੇ ਹਾਂ। ਮੈਂ ਮਹਿਲਾ ਕਾਂਗਰਸ ਦੀ ਪ੍ਰਧਾਨ ਵੀ ਹਾਂ। ਮੈਂ ਐਪਰੀਸ਼ੀਏਟ ਕਰਦੀ ਹਾਂ ਸਾਡੇ ਪ੍ਰਧਾਨ ਜੀ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ। ਉਹ ਇੱਕ ਵੀ ਦਿਨ ਮੈਂ ਕਹਿੰਦੀ ਉਹਨਾਂ ਨੇ ਪੈਰ ਜੁੱਤੀ ਨਹੀਂ ਪਾਈ ਪੂਰੇ ਪੰਜਾਬ ਦੇ ਵਿੱਚ, ਚਾਹੇ ਨਸ਼ਿਆਂ ਨੂੰ ਲੈ ਕੇ, ਚਾਹੇ ਲਾਅ ਐਂਡ ਆਰਡਰ ਨੂੰ ਲੈ ਕੇ, ਚਾਹੇ ਕਿਸੇ ਵੀ ਤਰੀਕੇ ਦੇ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ, ਗਰੰਟੀਆਂ ਸੀ ਮਹਿਲਾਵਾਂ ਨੂੰ ਹਜ਼ਾਰ ਰੁਪਏ ਦਾ ਲੈ ਕੇ, ਬਹੁਤ ਹੀ ਉਹਨਾਂ ਨੇ ਮੁਜ਼ਾਹਰੇ ਕੀਤੇ ਪੂਰੀ ਆਪਣੀ ਕਾਂਗਰਸ ਨੂੰ ਨਾਲ ਲੈ ਕੇ। ਸੋ ਫੇਲੀਅਰ ਹੈਗਾ ਜੀ ਸਰਕਾਰ ਦਾ। ਅਸੀਂ ਤਾਂ ਉੱਦਣ ਦੇ ਹੀ ਤਿਆਰ ਹਾਂ ਔਰ ਲੋਕ ਤਿਆਰ ਬੈਠੇ ਨੇ ਕਾਂਗਰਸ ਦੀ ਸਰਕਾਰ ਬਣਾਉਣ ਵਾਸਤੇ।
ਬਿਲਕੁਲ, ਰੈਲੀ ਇੰਚਾਰਜ ਵੀ ਪਹੁੰਚੇ ਨੇ ਜੋ ਕਿ ਪ੍ਰਦੇਸ਼ ਕਾਂਗਰਸ ਵੱਲੋਂ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਕਿਸ ਤਰ੍ਹਾਂ ਦੇਖਦੇ ਹੋ, ਤੁਹਾਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ, ਰੈਲੀਆਂ ਦੇ ਪ੍ਰਬੰਧ ਤੁਸੀਂ ਵੇਖਣੇ ਨੇ?
ਅੱਜ ਸਰਦਾਰ ਸਾਧੂ ਸਿੰਘ ਧਰਮਸੋਤ ਦੀ ਅਗਵਾਈ ਵਿੱਚ ਮੀਟਿੰਗ ਦੀਆਂ ਤਿਆਰੀਆਂ ਸੰਬੰਧੀ ਸਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਬਹੁਤ ਲੋਕਾਂ ਦੇ ਵਿੱਚ ਵੱਡਾ ਭਾਰੀ ਜੋਸ਼ ਹੈ, ਕਿਉਂਕਿ ਕਾਂਗਰਸ ਪਾਰਟੀ ਨੇ ਮਨਰੇਗਾ ਸਕੀਮ ਪ੍ਰਾਈਮ ਮਿਨਿਸਟਰ ਸਰਦਾਰ ਮਨਮੋਹਨ ਸਿੰਘ ਦੀ ਅਗਵਾਈ ਵਿੱਚ ਉਦੋਂ ਗਰੀਬ ਭਰਾਵਾਂ ਦੇ ਚੁੱਲ੍ਹਿਆਂ ਨੂੰ ਤਪਦੇ ਰੱਖਣ ਲਈ, ਉਹਨਾਂ ਨੂੰ ਰੁਜ਼ਗਾਰ ਦੇਣ ਲਈ ਇਹ ਲਾਗੂ ਕੀਤੀ ਸੀ ਔਰ ਭਾਰਤੀ ਜਨਤਾ ਪਾਰਟੀ ਨੇ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕਾਨੂੰਨ ਪਾਸ ਕੀਤਾ ਹੈ। ਤੇ ਉਸ ਦੇ ਸਬੰਧ ਵਿੱਚ ਅੱਜ ਕੱਲੀ ਕਾਂਗਰਸ ਪਾਰਟੀ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਦੀ ਅਗਵਾਈ ਵਿੱਚ ਆਪਣੇ ਗਰੀਬ ਭਰਾਵਾਂ ਨਾਲ ਖੜੀ ਹੈ ਤੇ ਪੂਰੀ ਹਿੱਕ ਠੋਕ ਕੇ ਕਾਂਗਰਸ ਪਾਰਟੀ ਲੜਾਈ ਲੜ ਰਹੀ ਹੈ। ਹੋਰ ਕੋਈ ਪਾਰਟੀ ਨਾ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਿਖਦਾ, ਅਕਾਲੀ ਦਲ ਦਿਖਦਾ, ਨਾ ਆਮ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦਿਖਦੇ ਨੇ। ਕੱਲੀ ਕਾਂਗਰਸ ਹੈ ਜਿਹੜੀ ਆਪਣੇ ਗਰੀਬ ਭਰਾਵਾਂ ਦੀ ਲੜਾਈ ਲੜਦੀ ਹੈ। ਇਹ ਰੈਲੀ ਸਰਦਾਰ ਸਾਧੂ ਸਿੰਘ ਧਰਮਸੋਤ ਦੀ ਅਗਵਾਈ 'ਚ ਬਹੁਤ ਇਤਿਹਾਸਕ ਰੈਲੀ ਹੋਵੇਗੀ।
ਬਿਲਕੁਲ, ਭਾਦਸੋਂ ਦੇ ਵਿੱਚ ਇਤਿਹਾਸਕ ਰੈਲੀ ਹੈ ਜਿਹੜੀ ਕਾਂਗਰਸ ਦੀ ਗਿਆਰਾਂ ਫਰਵਰੀ ਨੂੰ ਹੋਣ ਜਾ ਰਹੀ ਹੈ। ਅੱਡੀ ਚੋਟੀ ਦਾ ਜ਼ੋਰ ਆ ਜਿਹੜਾ ਕਾਂਗਰਸ ਵੱਲੋਂ ਲਗਾਇਆ ਜਾ ਰਿਹਾ ਹੈ। ਨਾਭਾ ਤੋਂ ਹਰਮੀਤ ਸਿੰਘ ਮਾਨ।